विधानसभा हल्का खरड़ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੇ ਬਲਾਕ ਮਾਜਰੀ ਅਤੇ ਖਰੜ ਬਲਾਕ ਦੀਆਂ ਨਵਨੀਯੁਕਤ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਪਿੰਡ ਦੀ ਨੁਹਾਰ ਬਦਲਣ ਲਈ ਪੂਰੀ ਇਮਾਨਦਾਰੀ ਨਾਲ ਕੰਮ ਕਰਨ। ਅੱਜ ਇੱਥੇ ਬਲਾਕ ਮਾਜਰੀ ਨਜ਼ਦੀਕ ਪੈਂਦੇ ਪਿੰਡ ਚੰਦਪੁਰ ਵਿਖੇ ਬਲਾਕ ਮਾਜਰੀ ਅਤੇ ਖਰੜ ਦੀਆਂ 110 ਪੰਚਾਇਤਾਂ ਲਈ ਕਰਵਾਏ ਗਏ ਸੇਵਾ ਸਮਾਗਮ ਦੀ ਪ੍ਰਦਾਨਗੀ ਕਰਦਿਆਂ ਅਨਮੋਲ ਗਗਨ ਮਾਨ ਨੇ ਕਿਹਾ ਕਿ ਹਲਕੇ ਦੇ ਲੋਕਾਂ ਨੂੰ ਸਾਨੂੰ ਵੱਡਾ ਫਤਵਾ ਦੇ ਕੇ ਸੇਵਾ ਸੌਂਪੀ ਹੈ। ਉਨਾ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਪਿੰਡ ਦੇ ਵਿਕਾਸ ਲਈ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ ਅਤੇ ਪ੍ਰਸ਼ਾਸਨ ਨਾਲ ਪੂਰਾ ਤਾਲਮੇਲ ਰੱਖਣ ਅਤੇ ਜੇਕਰ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤੇ ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਹਨ ਦੇਖੋ ਸੇਵਾ ਸਮਾਗਮ ਸਾਡੇ ਕਲਪਾਰ ਪ੍ਰੋਗਰਾਮ ਹੈ ਜਿਦੇ ਵਿੱਚ ਅਸੀਂ ਪਹਿਲਾਂ ਖਰੜ ਦੇ ਵਿੱਚ ਕੀਤਾ ਸੀ ਜਿੱਥੇ ਸਾਰੇ ਵਰਡਸ ਦੇ ਪ੍ਰਤੀਨਿਧਾਂਮ ਪਬਲਿਕ ਸਾਰੇ ਆਏ ਸੀ ਤੇ ਲੋਕਾਂ ਦੇ ਕੰਮ ਆ ਜਿਹੜੇ ਅਸੀਂ ਮੌਕੇ ਤੇ ਨੁਕਤਾਉਨੇ ਆ ਬਹੁਤ ਵਧੀਆ ਉਹਦੀ ਜਿਹੜੀ ਪ੍ਰੋਗਰਾਮ ਦੀ ਆਉਟਪੁੱਟ ਪਿਛਲੇ ਪ੍ਰੋਗਰਾਮ ਦੀ ਵੀ ਗਈ ਸੀ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਇਹ ਮਾਜਰੀ ਬਲਾਕ ਦੇ ਬੇਸਿਕਲੀ ਪਿੰਡ ਕੋਰਾਲੀ ਦੇ ਆਸ-ਪਾਸ ਲੱਗਦੇ ਪਿੰਡਾਂ ਦਾ ਹੈਗਾ ਜਿੱਥੇ ਅਸੀਂ ਬਹੁਤ ਸਾਰੇ ਕੰਮ ਕਰਵਾ ਚੁੱਕੇ ਹਾਂ 68 ਦੇ ਤਕਰੀਬਨ ਤਾਂ ਸਾਡੇ ਜਿਹੜੇ ਖੇਡਾਂ ਦੇ ਮੈਦਾਨ ਉਹ ਮੁਕੰਮਲ ਹੋ ਗਏ ਨੇ ਵੱਡੀ ਗਿਣਤੀ ਦੇ ਵਿੱਚ ਟਿਊਬਲ ਲੱਗ ਚੁੱਕੇ ਨੇ 25-30 ਕਰੋੜ ਦੇ ਕੰਮ ਆ ਜਿਹੜੇ ਅਸੀਂ ਕਰਵਾਤੇ ਆ ਤੇ ਅੱਜ ਵੀ ਜਿਹੜੀਆਂ ਸਾਰੀਆਂ ਪੰਚਾਇਤਾਂ ਸਰਪੰਚ ਸਾਹਿਬਾਨ ਬੁਲਾਏ ਹੋਏ ਨੇ ਸਾਰੇ ਅਫਸਰ ਸਹਿਬਾਨ ਆਏ ਹੋਏ ਨੇ ਕਿ ਕਿਹੜੇ ਕਿਹੜੇ ਕੰਮ ਨੇ ਜਿਹੜੇ ਆ ਫੋਰ ਕਰਨ ਵਾਲੇ ਰਹਿੰਦੇ ਆ ਲੋਕਾਂ ਦੀਆਂ ਮੁਸ਼ਕਲਾਂ ਮੌਕੇ ਤੇ ਹੀ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਆ ਲਾਈਨ ਅਪ ਕਰ ਦਈਏ ਕੰਮ ਨੂੰ ਪਾ ਦਈਏ ਤੇ ਡਾਇਰੈਕਟ ਵੀ ਲੋਕਾਂ ਦੀਆਂ ਗੱਲਾਂ ਸੁਣਨ ਦਾ ਜਿਹੜਾ ਸਾਨੂੰ ਮੌਕਾ ਮਿਲਦਾ ਜੀ ਦੇਖੋ ਹਰ ਇੱਕ ਕੰਮ ਦੇ ਹਿਸਾਬ ਦੇ ਨਾਲ ਉਹਦੀ ਟਾਈਮ ਲਾਈਨ ਵੀ ਬਾਉਂਡ ਹੋ ਜਾਂਦੀ ਹੈ ਮਾਜਰੀ ਸਾਡਾ ਇਹੋ ਜਿਹਾ ਏਰੀਆ ਜਿਹਦੇ ਪਿੰਡਾਂ ਚ ਕੋਈ ਐਸਾ ਪਿੰਡ ਨਹੀਂ ਹੈਗਾ ਜਿੱਥੇ ਅਸੀਂ ਕੰਮਾਂ ਦੀ ਸ਼ੁਰੂਆਤ ਨਹੀਂ ਕੀਤੀ ਲਗਭਗ ਹਰ ਪਿੰਡ 'ਚ ਅਸੀਂ ਖੇਤਾਂ ਦੇ ਮੈਦਾਨ ਜਿਹੜੇ ਬਣਾਏ ਨੇ ਪਾਰਕਾਂ ਦਾ ਕੰਮ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ ਤੇ ਮੈਂ ਨਵੀਆਂ ਬਣੀਆਂ ਜਿਹੜੀਆਂ ਪੰਚਾਇਤਾਂ ਉਹਨਾਂ ਨੇ ਬਕਾਇਦਾ ਆਪਣੇ ਪਿੰਡਾਂ 'ਚ ਅਖੰਡ ਪਾਠ ਰਖਵਾਏ ਉੱਥੇ ਸਾਰੀਆਂ ਪੰਚਾਇਤਾਂ ਨੂੰ ਸੌ ਵੀ ਚਕਾਈ ਗਈ ਹੈ ਵੀ ਜਿੰਨੀਆਂ ਵੀ ਗਰਾਂਟਾਂ ਆਉਂਦੀਆਂ ਨੇ ਉਹਨਾਂ ਨੂੰ ਬੜੀ ਇਮਾਨਦਾਰੀ ਦੇ ਨਾਲ ਤੁਸੀਂ ਆਪਣੇ ਪਿੰਡਾਂ 'ਚ ਲਾਉਣੀਆਂ ਨੇ ਨਾ ਬਤੌਰ ਐਮਐਲਏ ਨਾ ਮੈਂ ਅੱਜ ਤੱਕ ਪਹਿਲਾਂ ਕਿਸੇ ਅਫਸਰ ਤੋਂ ਜਾਂ ਕਿਸੇ ਸਰਪੰਚ ਤੋਂ ਗ੍ਰਾਂਟ ਮੰਗੀ ਹੈ ਨਾਈ ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਵੀ ਸਰਪੰਚ ਤੋਂ ਕਿਸੇ ਜਿੱਦਾਂ ਪਹਿਲਾਂ ਇੱਕ ਰਵਾਜ ਚੱਲਦਾ ਸੀ ਕਿ ਵਿੱਚ ਹਿੱਸੇ ਪੱਤੀਆਂ ਰੱਖੀਆਂ ਜਾਂਦੀਆਂ ਸੀ ਉਸ ਚੀਜ਼ ਨੂੰ ਬੰਦ ਕਰ ਦਿੱਤਾ ਗਿਆ ਹੈ ਸੋ ਸਾਰੀਆਂ ਪੰਚਾਇਤਾਂ ਨੂੰ ਕਿਸੇ ਤਰੀਕੇ ਦੀ ਇਹੋ ਜਿਹੀ ਪੋਲਿਟਿਕਸ ਨਹੀਂ ਕੀਤੀ ਜਾਂਦੀ ਕਿ ਫਲਾਣੀ ਪੰਚਾਇਤ ਆ ਜਾਂ ਇੱਥੇ ਗ੍ਰਾਂਟ ਘੱਟ ਵੱਧ ਦੇਣੀ ਹੈ ਜੋ ਵੀ ਕੰਮ ਪਾਏ ਜਾਂਦੇ ਆ ਸਾਰਿਆਂ ਦੇ ਕੰਮ ਅਸੀਂ ਕਰਵਾਉਂਦੇ ਆ ਤੇ ਪੂਰਨ ਰੂਪ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਜਿਹੜੀਆਂ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ ਉਹ ਪਿੰਡਾਂ ਦੇ ਵਿਕਾਸ 'ਚ ਪੰਜਾਬ ਪਿੰਡਾਂ ਨਾਲ ਹੈ ਪਿੰਡਾਂ ਦਾ ਵਿਕਾਸ ਹੋਣਾ ਪੰਜਾਬ ਦਾ ਵਿਕਾਸ ਹੋਣਾ ਹੈ ਤੇ ਪਿੰਡਾਂ ਦੇ ਵਿੱਚ ਕੰਮ ਕਰਨ ਲਈ ਮੈਂ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਹੈ ਕਿ ਸਾਡੇ ਵੱਲੋਂ ਸਾਨੂੰ ਸਿਰਫ ਤੁਸੀਂ ਇਹ ਦੱਸਣਾ ਪਹਿਲਾ ਕਦਮ ਚੱਕਣਾ ਤੁਸੀਂ ਆਪਣੇ ਮਤੇ ਪਾਓ ਬੀਡੀਪੀਓ ਨੂੰ ਆਪਣੇ ਮਤੇ ਪਾ ਕੇ ਜਿਹੜੇ ਸੈਕਟਰੀਜ਼ ਨੇ ਉਹਨਾਂ ਨੂੰ ਦਿਓ ਬਾਕੀ ਕੰਮ ਅਸੀਂ ਕਰਵਾ ਦੇਵਾਂਗੇ